ਦੋ ਟਰਾਲੀਆਂ ਅਚਾਰ ਦੀਆਂ ਲੈ ਕੇ ਆਏ। ਬਾਈ, ਕਿੱਥੇ ਲਾਉਣਾ ਇਹ?
ਬਈ ਸਾਨੂੰ ਜਗ੍ਹਾ ਹੀ ਨਹੀਂ ਮਿਲ ਰਹੀ।
ਅੱਛਾ, ਜਗ੍ਹਾ ਹੀ ਨਹੀਂ ਮਿਲ ਰਹੀ।
ਲਾਈਏ ਕਿੱਥੇ? ਅਸੀਂ ਆਏ ਸੀ ਖਾਲਸਾ ਏਡ ਵਾਲਾ ਕਰਕੇ, ਸਾਨੂੰ ਉਹਨਾਂ ਐਡਰੈਸ ਹੀ ਨਹੀਂ ਮਿਲ ਰਿਹਾ ਵੀ ਕਿੱਥੇ ਬੈਠੇ ਆ ਉਹ।
ਅੱਛਾ।
ਯੂਨਾਈਟਿਡ ਸਿੱਖ ਵਾਲੇ ਹੁਣ ਜਿਹੜੇ ਮਰਜ਼ੀ ਹੋਣੇ ਤਾਂ ਲਾਉਣੇ ਹੀ ਆ ਜੀ।
ਨਹੀਂ, ਫਿਰ ਪਤਾ ਕਰਨਾ ਚਾਹੀਦਾ ਹੈ ਨਾ ਕਿੱਥੇ ਬੈਠਾ।
ਨੰਬਰ ਦਿੱਤਾ ਸੀਗਾ ਜੀ ਬੰਦੇ।
ਭੈਣੇ, ਪਤਾ ਤੁਹਾਨੂੰ ਕਿਹਦਾ ਯੂਨਾਈਟਿਡ ਸਿੱਖ ਵਾਲੇ ਜਾਂ ਖਾਲਸਾ ਏਡ ਵਾਲਿਆਂ ਦਾ ਕਿੱਥੇ ਬਣਿਆ ਹੋਇਆ ਹੈੱਡਕੁਆਟਰ ਖਾਲਸਾ ਏਡ ਦਾ?
ਉਹ ਫੋਨ ਹੀ ਨਹੀਂ ਚੱਕਦੇ। ਦੋ ਅਚਾਰ ਦੀਆਂ ਟਰਾਲੀਆਂ ਜੀ ਸਾਡੇ ਕੋਲ, ਦੋ ਅਚਾਰ ਦੀਆਂ, ਇੱਕ ਪੱਕੀ ਰਾਸ਼ਨ ਦੀ ਆ, ਪੂਰੀ ਪੈਕਿੰਗ ਕਰੀ ਹੋਈ ਆ ਸਾਰੀ।
ਦੇਖੋ, ਮੰਨ ਲਓ ਇੰਨੀ ਜ਼ਿਆਦਾ ਸਮਾਨ ਦੀ ਮੰਨ ਲਓ ਇੱਥੇ ਪਹੁੰਚ ਹੋ ਗਈ ਆ ਵੀ ਮਤਲਬ ਸਮਾਨ ਲਾਉਣ ਲਈ ਵੀ ਇਸ ਟਾਈਮ ਜਗ੍ਹਾ ਨਹੀਂ ਮਿਲ ਰਹੀ ਸਾਡੇ ਕੋਲੇ। ਮੈਂ ਅਮਰਪ੍ਰੀਤ ਨਾਲ ਗੱਲ ਕਰਕੇ ਦੱਸਦਾ ਤੁਹਾਨੂੰ।
ਹਾਂ ਵੀਰ ਜੀ, ਲਹਾ ਦਿਓ ਸਾਡੇ ਕੋਲੇ ਸਾਡੇ ਸਮਾਨ।
ਨਹੀਂ ਵੀਰੇ, ਮੈਂ ਤਾਂ ਲਹਾਉਣ ਵਾਲਾ ਹੈ ਨਹੀਂ ਕੋਈ ਵੀ। ਉਹਨਾਂ ਨਾਲ, ਗਲੋਬਲ ਸਿੱਖ ਵਾਲਿਆਂ ਨਾਲ ਆਪਾਂ ਗੱਲ ਕਰ ਲੈਂਦੇ ਆ। ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਵਾ ਸੇਵਾ ਦਾ, ਇੰਨੀ ਭਾਵਨਾ। ਬਾਈ, ਕਿਹੜਾ ਨਗਰ ਆ? ਦਸੂਆ ਜੀ। ਦਸੂਆ ਮੁਕੇਰੀਆਂ।
ਹਾਂਜੀ, ਆਰਡਰ ਜੀ।
ਠੀਕ ਆ ਬਾਈ, ਠੀਕ। ਬਾਈ ਹੁਣੀ ਪਾਣੀ ਦੀ ਟਰਾਲੀ ਭਰੀ ਫਿਰਦੇ ਆ ਹਨਾ, ਆ ਮੂਹਰੇ ਬਿਸਤਰਿਆਂ ਦੀ ਪਾਣੀ ਦੀ ਟਰਾਲੀ ਭਰੀ ਹੋਈ ਆ, ਰਾਸ਼ਨ ਦੀ ਭਰੀ ਹੋਈ ਆ। ਵੀਰੇ, ਗਾਂਹ ਪਾਣੀ ਬਹੁਤ ਆ, ਮੁੜਿਆ ਉਹ, ਬਹੁਤ ਪਾਣੀ ਆ ਵੀਰੇ, ਇੰਨਾ ਇੰਨਾ ਮੁੜਿਆ ਉਹ ਪਿੱਛੇ ਨੂੰ।
ਇਹਨਾਂ ਦੇ ਪਿੰਡ ਆ ਨਾ ਕਈਆਂ ਦੇ ਵੀਰ ਜੀ।
ਅੱਛਾ, ਫਿਰ ਤਾਂ ਪਤਾ ਹੀ ਹੋਣਾ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸਰਾ ਫਾਊਂਡੇਸ਼ਨ ਵਾਲੇ ਇਹ ਮੁੰਡੇ ਬਹੁਤ ਵਧੀਆ ਸੇਵਾ ਕਰ ਰਹੇ ਨੇ ਹੜ੍ਹ ਪੀੜਤਾਂ ਦੀ।